ਜੀ ਸਤਿ ਸ੍ਰੀ ਅਕਾਲ, ਸਾਡੇ Smagh production channel ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਤੋੜਨ ਆਏ ਆ ਜੀ ਘਰ ਦੀ ਸਬਜ਼ੀ, ਯਾਨੀ ਕਿ ਪਾਲਕ। ਪਾਲਕ ਦੀ ਬਣਾਵਾਂਗੇ ਆਪਾਂ ਭੁਰਜੀ। ਤੇ ਭੁਰਜੀ ਬਣਾਉਂਦੇ ਵੀ ਸਾਨੂੰ ਤੁਸੀਂ ਦੇਖਿਓ ਤੇ ਖਾਂਦੇ ਵੀ ਤੁਸੀਂ ਖਾਣ ਲਈ ਹੋ ਜਾਓ ਤਿਆਰ। ਜਿਹਨੂੰ ਕੋਈ ਪਸੰਦ ਆਈ ਭੁਰਜੀ ਤੇ ਸਾਡੇ ਆ ਕੇ ਤੁਸੀਂ ਖਾ ਸਕਦੇ ਹੋ। ਬਹੁਤ ਪਿਆਰ ਨਾਲ ਬਣਾਵਾਂਗੇ ਤੇ ਬਹੁਤ ਪਿਆਰ ਨਾਲ ਖਵਾਵਾਂਗੇ। ਆ ਜਾਓ ਜੀ, ਆ ਜਾਓ, ਆ ਜਾਓ ਜੀ, ਸਾਡੇ ਨਾਲ ਜੁੜੇ ਰਹੋ। ਹੁਣ ਤੁਸੀਂ ਲਾਈਵ ਚੱਲਣ ਦੇ ਪ੍ਰੋਗਰਾਮ। ਤੇ ਪਾਲਕ ਤੋੜ ਕੇ ਲਿਜਾਨੇ ਆਪਾਂ ਘਰ ਦੀਆਂ ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਨਾ। ਤੇ ਆਪਾਂ ਨੂੰ ਥੋੜ੍ਹੇ ਦਿਨਾਂ ਬਾਅਦ ਪਾਲਕ ਮੇਥਿਆਂ ਦੀ ਸਬਜ਼ੀ ਭੁਰਜੀ ਯਾਨੀ ਕਿ ਬਣਾਉਣੀ ਚਾਹੀਦੀ ਹੁੰਦੀ ਹੈ। ਇਹਦੇ ਵਿੱਚ, ਹਾਂਜੀ, ਪਾਲਕ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਆਇਰਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਤੇ ਇਸ ਕਰਕੇ ਆਪਾਂ ਨੂੰ ਪਾਲਕ ਦੀ ਸਬਜ਼ੀ ਭੁਰਜੀ ਬਣਾ ਕੇ ਥੋੜ੍ਹੇ ਦਿਨਾਂ ਬਾਅਦ ਖਾਣੀ ਚਾਹੀਦੀ ਆ। ਤੇ ਨਾਲੇ ਤਾਂ ਖਾਣ ਦੇ ਵਿੱਚ ਵਧੀਆ ਟੇਸਟ ਹੁੰਦਾ ਇਹਦਾ, ਤੇ ਨਾਲੇ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਤਾਂ ਸਿਆਲ ਦੇ ਵਿੱਚ ਜਾਣੀ ਕਿ ਕਦੇ ਪਾਲਕ ਮੇਥੇ, ਕਦੇ ਹਰੀ ਮੂੰਗੀ, ਕਦੇ ਸਰ੍ਹੋਂ ਦਾ ਸਾਗ ਤੇ ਕਦੇ ਮੂਲੀਆਂ ਵਾਲੇ ਪਰੌਂਠੇ, ਇਹੀ ਚੀਜ਼ਾਂ ਚੱਲਦੀਆਂ ਨੇ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਰੋਜ਼-ਰੋਜ਼ ਨਵੀਆਂ ਸਬਜ਼ੀਆਂ ਖਾ ਲਿਆ ਕਰੋ, ਸਾਨੂੰ ਦੇਖ ਦੇਖ ਕੇ ਬਣਾ ਲਿਆ ਕਰੋ। ਜੇ ਸਾਡੀ ਸਬਜ਼ੀ ਤੁਹਾਨੂੰ ਬਾਹਲੀ ਪਸੰਦ ਆਵੇ, ਤੁਸੀਂ ਸਾਡੇ ਘਰੇ ਆ ਕੇ ਖਾ ਵੀ ਸਕਦੇ ਹੋ, ਕੋਈ ਜਵਾਬ ਵੀ ਨਹੀਂ ਭਾਈ, ਅਸੀਂ ਖਵਾ ਵੀ ਦੇਵਾਂਗੇ ਤੁਹਾਨੂੰ। ਹਾਂਜੀ, ਮੇਥੇ ਅਸੀਂ ਪਹਿਲਾਂ ਲਿਜਾ ਚੁੱਕੇ ਹਾਂ ਤੇ ਮੇਥੇ ਵੀ ਸਾਡੇ ਵਧੀਆ ਨੇ ਵੈਸੇ, ਤੇ ਕੱਚੀ ਕੱਚੀ ਪਾਲਕ ਆ। ਤੇ
ਬਹੁਤ ਹੋ ਗਈ ਮੰਮੀ, ਆ ਜਾਓ।
ਵਧੀਆ ਬਣਨੀ ਆ ਸਬਜ਼ੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਤਾਂ ਕਦੇ ਗਾਜਰਾਂ, ਕਦੇ ਆਲੂ, ਪਿਆਰੀਆਂ ਪਿਆਰੀਆਂ ਸਬਜ਼ੀਆਂ ਜਿਨ੍ਹਾਂ ਨੂੰ ਦੇਖ ਕੇ ਮਨ ਲੱਗਦਾ ਤੇ ਖਾ ਕੇ ਉਦੋਂ ਵੀ ਜ਼ਿਆਦਾ ਮਨ ਲੱਗਦਾ। ਤੁਸੀਂ ਆਓ, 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 ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ। ਪਾਲਕ ਆ ਬੱਚੇ, ਆ ਜਾ, ਤੂੰ ਤਾਂ ਪਿੱਛੇ ਖੜ ਗਈ। ਹੁਣ ਚੀਰਦੇ ਆ ਪਾਲਕ। ਹਾਂਜੀ, ਹੁਣ ਚੀਰ ਰਹੇ ਹਾਂ ਪਾਲਕ ਤੇ ਤੁਹਾਨੂੰ ਦਿਖਾਵਾਂਗੇ ਫਿਰ। ਹਾਂਜੀ, ਕਹਿੰਦੇ ਹੁੰਦੇ ਤਾਂ ਹੀ ਤਾਂ ਵੀ ਆਪਾਂ ਨੂੰ ਘਰ ਦੀ ਸਬਜ਼ੀ ਖਾਣੀ ਚਾਹੀਦੀ ਆ। ਕਿੰਨੀ ਕੂਲੀ ਕੂਲੀ ਸਮੂਥਿੰਗ, ਕਿੰਨੀ ਕਿੰਨੀ ਪਾਲਕ ਸੋਹਣੀ ਆ। ਜੀ ਕਰਦਾ ਕੱਚੀ ਖਾ ਜਾਈਏ, ਕੱਚੀ। ਹੁੰਦੀ ਆ।
ਸ਼ੇਰੂ, ਸ਼ੇਰੂ। ਹਾਂਜੀ, ਆਹ ਸਾਡੇ ਜਾਨਵਰ ਨੇ ਜੋ ਕਿ ਬਹੁਤ ਪਿਆਰ ਕਰਦੇ ਨੇ ਸਾਨੂੰ, ਬੱਚਿਆਂ ਵਾਂਗ ਰੱਖੇ ਹੋਏ ਆ ਸਾਰੇ ਇਹ। ਤੇ ਤੁਸੀਂ ਦੇਖਦੇ ਰਹੋ, ਸਾਡੇ ਨਾਲ ਜੁੜੇ ਰਹੋ ਕੇਰਾਂ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਇਲ, ਬਸ ਜਿਸ ਆਪਣੀ ਸਬਜ਼ੀ ਦੇ ਹਿਸਾਬ ਨਾਲ। ਤੇ ਫਿਰ ਇਹਦੇ ਵਿੱਚ ਪਾਵਾਂਗੇ ਆਲੂ, ਟਮਾਟਰ, ਹਰੀ ਮਿਰਚ, ਪਿਆਜ਼, ਉਹਨਾਂ ਨੂੰ ਫਰਾਈ ਕਰਕੇ ਫਿਰ ਪਾਵਾਂਗੇ ਮੇਥੇ ਤੇ ਪਾਲਕ। ਤੇ ਫਿਰ ਤੁਸੀਂ ਦੇਖਿਓ ਸਬਜ਼ੀ ਦਾ ਟੇਸਟ ਕਿਵੇਂ ਦਾ ਆਉਂਦਾ ਗਾ। ਤੇ ਬਹੁਤ ਵਧੀਆ ਸਬਜ਼ੀ ਬਣਨੀ ਆ ਭੁਰਜੀ, ਜਾਣੀ ਕਿ ਅਸੀਂ ਤਾਂ ਇਹਨੂੰ ਭੁਰਜੀ ਬੋਲਦੇ ਹਾਂ। ਤੇ ਤੁਸੀਂ ਦੇਖਿਓ ਸਬਜ਼ੀ। ਇਹ ਜਿਵੇਂ ਆਪਣਾ ਮਟੀਰੀਅਲ ਸਾਰਾ ਇਹ ਪਾਵਾਂਗੇ ਹੁਣ ਆਪਾਂ ਆਇਲ ਦੇ ਵਿੱਚ। ਸਬਜ਼ੀ ਹੋ ਗਈ, ਜਿਵੇਂ ਮਿਲਾਵਟ ਮਿਕਸਚਰ ਹੋ ਗਿਆ ਇਹ, ਤੇ ਇਹ ਹੋ ਗਈਆਂ ਜਿਵੇਂ ਕਿ ਪਾਲਕ। ਹਾਂਜੀ, ਤੇਲ ਸਾਡਾ ਗਰਮ ਹੋ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ, ਜਾਣੀ ਕਿ ਅੱਧਾ ਕੁ ਚਮਚਾ ਜੀਰੇ ਦਾ ਤਾਂ ਪਾਵਾਂਗੇ। ਤੇ ਫਿਰ ਵਧੀਆ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਜੀਰੇ ਦੀ, ਜੇ ਆਪਾਂ ਗਰਮ ਤੇਲ ਦੇ ਵਿੱਚ ਪਾਵਾਂਗੇ। ਉਹ ਤੋਂ ਬਾਅਦ ਆਪਾਂ ਪਾਵਾਂਗੇ ਆਲੂ ਵਗੈਰਾ, ਜਿਹੜੀਆਂ ਚੀਜ਼ਾਂ ਮਿਕਸਚਰ ਬਣਾਇਆ ਹੋਇਆ, ਇਹ ਸਾਰਾ ਪਾਵਾਂਗੇ ਆਪਾਂ। ਤੇ ਫਿਰ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਪਾਲਕ, ਮੇਥੇ, ਤੇ ਫਿਰ ਆਪਾਂ ਪਾਵਾਂਗੇ ਜਾਣੀ ਕਿ ਮਸਾਲੇ। ਤੇ ਤੁਸੀਂ ਦੇਖਿਓ ਕਿੰਨੀ ਜ਼ਬਰਦਸਤ ਸਬਜ਼ੀ ਬਣਦੀ ਆ ਤੇ ਕਿੰਨਾ ਵਧੀਆ ਟੇਸਟ ਆਊਗਾ ਸਬਜ਼ੀ ਦਾ। ਹਾਂਜੀ, ਤੇਲ ਆਪਣਾ ਗਰਮ ਚੰਗੀ ਤਰ੍ਹਾਂ ਹੋ ਚੁੱਕਿਆ ਤੇ ਜਾਣੀ ਕਿ ਜੀਰਾ ਵੀ ਵਧੀਆ, ਜੀਰੇ ਦਾ ਕਲਰ ਚੇਂਜ ਹੋ ਚੁੱਕਿਆ ਗਾ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਆਲੂ। ਮਿਰਚ ਸਾਬਤੀ ਰਹਿ ਗਈ ਹੈ, ਕਿਉਂਕਿ ਅਲੱਗ-ਅਲੱਗ ਨਹੀਂ, ਇਹ ਮਟੀਰੀਅਲ ਆਪਾਂ ਨੂੰ ਇਕੱਠਾ ਹੀ ਪਾਉਣਾ ਚਾਹੀਦਾ ਇਹ ਸਬਜ਼ੀ ਦੇ ਵਿੱਚ, ਫੇਰ ਹੀ ਟੇਸਟ ਵਧੀਆ ਆਉਂਦਾ ਇਹਦਾ। ਹਾਂਜੀ, ਹੁਣ ਆਪਾਂ ਇਹ ਮਟੀਰੀਅਲ ਸਾਰਾ ਜਾਣੀ ਕਿ ਸਬਜ਼ੀ ਦਾ, ਹੁਣ ਆਪਾਂ ਇਹਨੂੰ 7 ਤੋਂ 8 ਮਿੰਟ ਤੱਕ ਫਰਾਈ ਕਰਾਂਗੇ।
ਹਾਂਜੀ, ਤੁਸੀਂ ਸਾਡੀਆਂ ਵੀਡੀਓ ਦੇਖ ਕੇ ਨਾ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਤੇ ਸਾਰੇ ਭੈਣ ਵੀਡੀਓ ਵੀ ਸਾਨੂੰ ਪਾਉਣੀਆਂ ਵਧੀਆ ਲੱਗਦੀਆਂ ਨਾ, ਤੇ ਸਾਨੂੰ ਫਿਰ ਪਤਾ ਤਾਂ ਲੱਗੇ ਨਾ ਕਿ ਤੁਹਾਨੂੰ ਕਿਵੇਂ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ, ਕਿਉਂਕਿ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਅਸੀਂ ਬਣਾਉਣੀਆਂ ਦੱਸਿਆ ਕਰਾਂਗੇ। ਅਸੀਂ ਤਾਂ ਰੋਜ਼ ਹਰ ਇੱਕ ਚੀਜ਼ ਤੁਹਾਨੂੰ ਦੱਸਦੇ ਹਾਂ, ਯਾਨੀ ਕਿ ਪਹਿਲਾਂ ਕੱਪੜਿਆਂ ਦੀ ਸਿਲਾਈ ਦੱਸ ਕੇ ਹਟੇ ਹਾਂ, ਕਿਉਂਕਿ ਮੈਂ ਲਹਿੰਗੇ ਦੀ ਡਰੈਸ ਤਿਆਰ ਕੀਤੀ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਸਬਜ਼ੀ ਬਣਾਉਣ 'ਚ ਮੈਨੂੰ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋ ਗਿਆ, ਮੈਂ ਲੇਟ ਹੋ ਗਈ ਹਾਂ। ਤੇ ਹੁਣ ਸਬਜ਼ੀ ਤੁਹਾਨੂੰ ਵਧੀਆ ਦੱਸਦੇ ਹਾਂ ਬਣਾਉਣੀ ਪਾਲਕ ਦੀ। ਤੇ 2-3 ਦਿਨ ਠਹਿਰ ਕੇ ਫਿਰ ਤੁਹਾਨੂੰ ਦੱਸਾਂਗੇ ਅਸੀਂ ਪਾਲਕ ਪਨੀਰ ਬਣਾਉਣਾ। ਤੇ ਪਾਲਕ ਪਨੀਰ ਵੀ ਮੇਰੇ ਬੱਚੇ ਬਹੁਤ ਵਧੀਆ ਪਸੰਦ ਕਰਦੇ ਆ। ਪਾਲਕ ਪਨੀਰ ਦੀ ਸਬਜ਼ੀ ਵੀ ਮੈਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਉਂਦੇ ਆ। ਹਾਂਜੀ, ਹੁਣ ਆਪਾਂ ਇਹਨਾਂ ਨੂੰ 5 ਤੋਂ 7 ਮਿੰਟ ਫਰਾਈ ਕਰ ਲਿਆ ਤੇ ਆਹ ਵੇਖੋ ਤੁਸੀਂ, ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ। ਤੇ ਹੁਣ ਆਪਾਂ ਪਾਉਣੇ ਆ ਮਸਾਲੇ, ਜਾਣੀ ਕਿ ਲਾਲ ਮਿਰਚ। ਮਸਾਲੇ ਜਿਵੇਂ ਕਿ ਜ਼ਿਆਦਾ ਆਪਾਂ ਕਿਸੇ ਸਬਜ਼ੀਆਂ ਦੇ ਵਿੱਚ ਵਰਤਦੇ ਹਾਂ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਆਮ ਮਸਾਲੇ ਆਪਾਂ ਨੂੰ ਸਹੀ ਰਹਿੰਦੇ ਨਾ, ਜ਼ਿਆਦਾ ਮਸਾਲੇ ਆਪਾਂ ਨੂੰ ਖਾਣੇ ਨਹੀਂ ਚਾਹੀਦੇ ਹੁੰਦੇ। ਤੇ ਹਾਂਜੀ, ਹਲਦੀ, ਹਾਂਜੀ, ਇਹ ਗਰਮ ਮਸਾਲਾ, ਧਨੀਆ ਮਸਾਲਾ ਯਾਨੀ ਕਿ। ਹਾਂਜੀ, ਨਮਕ। ਨਮਕ ਤਾਂ ਆਪਾਂ ਨੂੰ ਸਵਾਦ ਅਨੁਸਾਰ ਦੇਖ ਕੇ ਹੀ ਪਾਉਣਾ ਚਾਹੀਦਾ, ਕਿਉਂ ਪਾਲਕ ਦਾ ਟੇਸਟ ਥੋੜ੍ਹਾ ਵੀ ਕਰਾਰਾ ਹੁੰਦਾ ਤੇ ਨਮਕ ਆਪਾਂ ਨੂੰ ਬਾਹਲਾ ਜ਼ਿਆਦਾ ਨਹੀਂ ਪਾਉਣਾ ਚਾਹੀਦਾ ਹੁੰਦਾ। ਆਲੂ ਫਿੱਕੇ ਹੁੰਦੇ ਆ, ਇਹਦੇ ਦੌਰਾਨ ਤਾਂ ਆਪਾਂ ਪਾ ਸਕਦੇ ਹਾਂ ਥੋੜ੍ਹਾ ਨੂਣ ਜ਼ਿਆਦਾ ਵੀ, ਇਹ ਚੀਜ਼ ਦੇ ਵਿੱਚ ਨੂਣ ਘੱਟ ਪਾਉਣਾ ਹੀ ਚਾਹੀਦਾ ਹੁੰਦਾ। ਤੇ ਕਿਉਂਕਿ ਨਮਕ ਮਸਾਲੇ ਆਪਾਂ ਪਹਿਲਾਂ ਤਾਂ ਭੁੰਨਦੇ ਹਾਂ ਇਹਦੇ ਵਿੱਚ ਪਾ ਕੇ, ਤੇ ਉਹ ਜਿਵੇਂ ਹੁਣ ਪਾਲਕ ਮੇਥੇ ਉਹ ਥੋੜ੍ਹਾ ਵੀ ਪਾਣੀ ਛੱਡ ਜਾਂਦੇ ਆ, ਐਟੋਮੈਟਿਕਲੀ ਛੱਡ ਜਾਂਦੇ ਆ। ਤਾਂ ਪਾਣੀ ਤਾਂ ਆਪਾਂ ਇਹਦੇ ਵਿੱਚ ਦੇਖੋ ਤੁਸੀਂ ਦੇਖ ਹੀ ਰਹੇ ਹੋ ਵੀ ਪਾਇਆ ਹੀ ਨਹੀਂ ਹੈਗਾ, ਤੇ ਉਹ ਪਾਲਕ ਤੇ ਮੇਥੇ ਪਾਣੀ ਛੱਡ ਦੇਣਗੇ ਕਾਫੀ। ਤੇ ਥੋੜ੍ਹਾ ਆਪਾਂ ਨੂੰ ਹੁਣ ਗੈਸ ਫੁੱਲ ਤੇ ਰੱਖ ਕੇ ਸਬਜ਼ੀ ਇਹ ਰਿੰਨ੍ਹਣੀ ਪੈਣੀ ਆ।
ਹਾਂਜੀ, ਇਹਦੇ ਵਿੱਚ ਮਸਾਲੇ ਮਿਲਾਵਟ ਕੀਤੇ ਹੋਏ ਆ ਨਾ ਸਬਜ਼ੀ ਆਲੂਆਂ ਦੇ ਵਿੱਚ ਜਾਣੀ ਕਿ। ਤੇ ਇਹਨੂੰ ਹੁਣ ਆਪਾਂ 5 ਮਿੰਟ ਲਈ ਉੱਤੋਂ ਢੱਕ ਦਿਆਂਗੇ। 5 ਮਿੰਟਾਂ ਬਾਅਦ, 5 ਮਿੰਟਾਂ ਬਾਅਦ ਜਾਣੀ ਕਿ ਆਪਾਂ ਇਹਨੂੰ ਉਹ ਕਰਕੇ ਚੱਕਾਂਗੇ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਪਾਲਕ ਤੇ ਮੇਥੇ। ਹਾਂਜੀ, ਇਹਦਾ ਕਲਰ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਸੋਹਣਾ ਬਣ ਚੁੱਕਿਆ ਹੈਗਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਲਕ ਤੇ ਮੇਥੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ ਮੇਥੇ ਤੇ ਥੋੜ੍ਹਾ ਜਿਹਾ ਇਹ ਪਾਣੀ ਛੱਡਣਗੇ ਤੇ ਗੈਸ ਆਪਾਂ ਸਿਮ ਤੇ ਨਹੀਂ ਕਰਦੇ ਗੇ, ਕਿਉਂਕਿ ਦੇਖਣ ਦੇ ਵਿੱਚ ਤਾਂ ਇਹ ਜ਼ਿਆਦਾ ਹੀ ਹੋ ਜਾਂਦੇ ਆ, ਪਰ ਜਦੋਂ ਰਿੱਝ ਜਾਂਦੇ ਆ ਫਿਰ ਥੋੜ੍ਹੇ ਜਿਹੇ ਰਹਿ ਜਾਂਦੇ ਆ। ਇਸ ਕਰਕੇ ਹੁਣ ਤੁਸੀਂ ਦੇਖ ਕੇ ਨਾ ਡਰ ਜਿਓ ਵੀ ਕੜਾਜਾ ਭਰ ਗਿਆ ਇਹਨਾਂ ਦਾ। ਹਾਂਜੀ, ਹੁਣ ਆਪਾਂ ਇਹਨਾਂ ਦੇ ਵਿੱਚ ਪਾ ਲਏ ਪਾਲਕ ਮੇਥੇ ਤੇ ਤੁਸੀਂ ਦੇਖੋ ਕਿੰਨਾ ਸੋਹਣਾ ਕਲਰ ਬਣ ਚੁੱਕਿਆ ਹੈਗਾ। ਕਿਉਂਕਿ ਆਲੂ ਥੋੜ੍ਹੇ ਕਰੜੇ ਹੁੰਦੇ ਆ, ਆਪਾਂ ਸਿਮ ਤੇ ਨਹੀਂ ਬਣਦੇ ਹੁੰਦੇ, ਥੋੜ੍ਹਾ ਫੇਰ ਚੱਲ ਕੇ ਬਣਦੇ ਆ। ਹਾਂਜੀ, ਆਹ ਵੇਖੋ, ਪਾਣੀ ਛੱਡ ਚੁੱਕੀ ਆ ਸਬਜ਼ੀ। ਬਸ ਜਿਉਂ ਜਿਉਂ ਸਬਜ਼ੀ ਬਣਦੀ ਜਾਊਗੀ, ਪਾਣੀ ਸੁੱਕਦਾ ਜਾਣਾ। ਜੋ ਇਹਦਾ ਪਾਣੀ ਹੈ ਪਾਲਕ ਮੇਥਿਆਂ ਦਾ, ਇਸੇ ਨੂੰ ਸਬਜ਼ੀ ਬਣ ਜਾਣੀ ਹੈ। ਇਹਦੇ ਵਿੱਚ ਪਾਣੀ ਆਪਾਂ ਨੂੰ ਕਦੇ ਵੀ ਨਹੀਂ ਪਾਉਣਾ ਚਾਹੀਦਾ ਹੁੰਦਾ। ਹਾਂਜੀ, ਦੇਖ ਲਓ ਤੁਸੀਂ ਚੰਗੀ ਤਰ੍ਹਾਂ। ਤੁਹਾਨੂੰ ਕਿਵੇਂ ਲੱਗੀ ਸਾਡੀ ਪਾਲਕ ਦੀ ਸਬਜ਼ੀ? ਤੁਹਾਨੂੰ ਸਾਡੀ ਸਬਜ਼ੀ ਬਣਾਉਣਾ ਪਾਲਕ ਦੀ ਕਿਵੇਂ ਲੱਗਿਆ ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਅੱਜ ਦਾ ਇੰਨਾ ਹੀ ਬਲੌਗ ਸੀਗਾ ਤੇ ਧੰਨਵਾਦ, ਸਤਿ ਸ੍ਰੀ ਅਕਾਲ।